ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਕਿਵੇਂ ਵਿਹੜਾ ਪੱਟ ਗਏ ਨੇ। ਉਹ ਟਰਾਲੀ ਕੱਢ ਕੇ ਲੈ ਗਏ ਨੇ, ਖੂਹ ਲਾ ਗਏ ਵਿਹੜੇ 'ਚ। ਬਾਈਕ ਮੋੜ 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 ਮੋੜ, ਕਿੰਨਾ ਗੰਦਾ ਹੋ ਗਿਆ ਵਿਹੜਾ। ਵੱਟ ਵੀ ਢਹਿ ਗਈ, ਧਨੀਆ ਵੀ ਮੱਧਿਆ ਗਿਆ, ਬਹੁਤ ਕੰਮ ਹੋ ਗਿਆ ਖਰਾਬ। ਸਾਰੀਆਂ ਵੱਟਾਂ ਢਾਹ ਕੇ ਤੇ ਟਰਾਲੀ ਕੱਢ ਕੇ ਲੈ ਕੇ ਗਏ ਨੇਗੇ। ਆਪਾਂ ਨੇ ਕੰਮ ਧੰਦੇ ਕਰ ਲਏ ਨੇ। ਚੁੱਲ੍ਹੇ ਤੇ ਅੱਗ ਮਚਾ ਕੇ ਲੇਟੀ ਦਾ ਪਤੀਲਾ ਵੀ ਬਣਾ ਦਿੱਤਾ। ਅੱਜ ਪਤੀਲੇ 'ਚ ਬਣਾਈ ਹੈਗੀ, ਕਿਉਂਕਿ ਉਹ 'ਚ ਪਾਣੀ ਦੀ ਘਾਟ ਰਹਿ ਜਾਂਦੀ ਹੈ, ਛੋਟਾ ਹੈਗਾ ਹੈ ਨਾ। ਤੇ ਬਾਕੀ ਆਪਣੇ ਸਾਫ ਸਫਾਈਆਂ ਹੋ ਗਈਆਂ ਨੇ, ਮਸ਼ੀਨ ਦੇ ਵਿੱਚ ਕੱਪੜੇ ਪਾਏ ਹੋਏ ਨੇਗੇ। ਤੇ ਅੱਜ ਜਾਣਾ ਜੀ ਭੋਗ ਤੇ ਅਮਰਤ ਕੋਲ, ਉਹਨਾਂ ਦੇ ਮਰਗਤ ਹੋ ਗਈ ਆ, ਉੱਥੇ ਜਾਣਾ ਭੋਗ ਤੇ। ਧੁੰਦ ਆ ਜਿਹੜੀ ਬਹੁਤ ਜ਼ਿਆਦਾ ਆ, ਲੱਗਦਾ ਤਾਂ ਹੈਗਾ ਵੀ 11 ਕੁ ਵਜੇ ਨੂੰ ਘਟ ਜੂਗੀ, ਬਹੁਤ ਜ਼ਿਆਦਾ ਧੁੰਦ ਹੈ। ਠੰਡ ਵੀ ਬਹੁਤ ਆ, ਧੁੰਦ ਵੀ ਬਹੁਤ ਆ। ਊਂ ਓਨੀ ਠੰਡ ਨਹੀਂ ਹੈਗੀ ਜਿੰਨੀ ਪਹਿਲਾਂ ਪੋਹ 'ਚ ਪੈਂਦੀ ਹੁੰਦੀ ਸੀ, ਊਂ ਠੰਡ ਹੈਗੀ ਹੈਗੀ ਅੱਜ ਕੱਲ੍ਹ। ਪਰ ਮੈਂ ਦੋ ਕੋਟੇ ਪਾਉਂਦੀ, ਹਜੇ ਪਾਈ ਨਹੀਂ ਹੈਗੀ। ਦੋ ਕੋਟੇ ਇੱਕ ਦਿਨ ਪਾਈਆਂ ਸੀ ਜਿੱਦੇ ਹਵਾ ਚੱਲਦੀ ਸੀ। ਮਸ਼ੀਨ ਦੇ ਵਿੱਚ ਕੱਪੜੇ ਨੇ, ਉੱਧਰੋਂ ਸੁਖਮਨ ਹੋਰੀਆਂ ਰੋਟੀ ਖਾਂਦੀਆਂ ਨੇ, ਬੀਬੀ ਰੋਟੀ ਬਣਾਈ ਜਾਂਦੀ ਹੈਗੀ ਗੈਸ ਤੇ, ਕਿਉਂਕਿ ਬਿਮਾਰ ਜਿਹੇ ਹੋਏ ਪਏ ਸਾਰਿਆਂ ਨੂੰ, ਠੰਡ ਲੱਗੀ ਪਈ ਹੈ ਜੀ, ਠੰਡ ਲੱਗੀ ਪਈ ਹੈ ਸਾਰੇ ਪਰਿਵਾਰ ਨੂੰ ਹੀ। ਨਾ ਪਤਾ ਨਹੀਂ ਕੀ ਗੱਲ, ਕੱਪੜੇ ਕੁੱਪੜੇ ਜੇ ਲਾਹੁੰਦੇ ਹੈਗੇ ਤਾਂ ਵੀ ਹੈ ਨਾ, ਮਾੜੀ ਮੋਟੀ ਹਵਾ ਨਾਲ ਖੰਘ, ਜ਼ੁਕਾਮ, ਬੁਖਾਰ। ਅੱਜ ਹਵਾ ਚੱਲਦੀ ਹੈਗੀ, ਠੰਡੀ ਠੰਡੀ ਹਵਾ ਚੱਲਦੀ ਹੈ ਜੀ। ਤੇ ਲੇਟੀ ਆਪਾਂ ਨੇ ਬਣਾ ਦਿੱਤੀ ਹੈ ਇਸ ਤਰ੍ਹਾਂ ਪਤੀਲੇ 'ਚ, ਤੇ ਚੁੱਲ੍ਹੇ 'ਚ ਅੱਗ ਮਚਾ ਕੇ ਬਣਾਈ ਹੈਗੀ। ਮੈਂ ਹੱਥ ਪੈਰ ਸੇਕ ਲੈਣਗੇ, ਕਿਉਂਕਿ ਲੱਕੜ ਹੋਰ ਧਰ ਲੈਣਗੇ ਜੇ ਸੇਕਣਾ ਹੋਊਗਾ। ਤੇ ਮੈਂ ਬਸ ਹੁਣ ਬਾਥਰੂਮ ਧੋ ਆਈ, ਮਸ਼ੀਨ 'ਚ ਕੱਪੜੇ ਪਾਏ ਪਏ ਨੇ, ਮੱਝਾਂ ਬੰਨ੍ਹ ਆਈ, ਖੁਰਲੀਆਂ ਸੰਭਰ ਆਈ, ਤੇ ਇੰਨੇ ਖੁਰਲੀ ਨੂੰ ਹਵਾ ਲੱਗ ਜੂਗੀ। ਸਰਦਾਰ ਜੀ ਆ ਕੇ ਮੱਝਾਂ ਨੂੰ ਕੱਖ ਪਾ ਦੇਣਗੇ ਤੇ ਇੱਥੇ ਬੈਠੇ ਹੋਣਗੇ ਚਾਚਾ ਜੀ ਕੋਲ। ਤੇ ਠੰਡ ਬਹੁਤ ਹੀ ਜ਼ਿਆਦਾ ਹੋਈ ਜਾਂਦੀ ਹੈ ਹੁਣ। ਅੱਜ ਪਹਿਲਾਂ ਹਵਾ ਨਹੀਂ ਸੀ ਚੱਲਦੀ, ਹੁਣ ਅੱਧਾ ਘੰਟਾ ਹੋ ਗਿਆ ਹਵਾ ਚੱਲਦੀ ਹੈ। ਕਹਿੰਦੇ ਹੁੰਦੇ ਨੇ ਪਾਲਾ ਪੋਹ ਨਹੀਂ, ਪਾਲਾ ਮਾਘ ਨਹੀਂ, ਪਾਲਾ ਬਾਦ ਆ। ਹਵਾ ਦਾ ਪਾਲਾ, ਜਦੋਂ ਹਵਾ ਚੱਲ ਪਈ ਉਦੋਂ ਠੰਡ ਹੈਗੀ। ਉਹ ਦੇਖੋ। ਆਈ ਨੇ ਆਹ ਹਾਲਾਤ ਹੀ ਸੁਣ, ਕੈਮਰਾ ਚੇਂਜ ਕਰ।
ਆ ਗੁਰਲੀਨ ਦਾ ਕਮਰਾ।
ਆਹ ਗੁਰਲੀਨ ਦਾ ਕਮਰਾ ਭਾਈ।
ਆ ਜਾਓ।
ਇਹ ਕੀ ਨਾਂ ਆ ਗਿਆ?
ਇਹ ਗੁਰਲੀਨ ਦਾ।
ਕੀਨਾ ਦਾ ਕਮਰਾ ਆ ਗਿਆ। ਤੇਰੇ ਕਮਰੇ ਤਾਂ ਹੋਰ ਵੀ ਕਿਸੇ ਨੇ ਰੀਸ ਕੀਤੀ ਹੈ ਕਿ ਮੈਂ ਉਹਦੇ ਨਾਲ ਦਾ ਕਮਰਾ ਬਣਾ।
ਕਿਨੇ?
ਮੈਂ ਫਿਰ ਦੱਸੂ ਮੈਂ ਤੈਨੂੰ।
ਫੇਰ ਦੱਸਾਂਗੇ, ਸਰਪ੍ਰਾਈਜ਼ ਹੀ ਦੇਊ ਨਾ ਵੀ।
ਕਹਿੰਦਾ
ਆ ਮਸ਼ੀਨ ਦਾ ਮਾਡਲ ਕਿੱਥੋਂ ਲੈਂਦਾ ਗੁਰਮੀਤ?
ਇਹ ਦਿੱਲੀ ਤੋਂ। ਇਹ ਮੰਮਾ ਲੈਂਦੇ ਨਹੀਂ ਤੇ ਮੈਂ ਲੈਵਾਂਗੇ ਨਾ, ਪੱਕੀ ਜੀ ਆ।
ਮੈਂ ਲੈਤੀ ਹੈ।
ਇਹ ਗੁਰਲੀਨ ਕਹਿੰਦੀ, ਤੇਰੀ ਭਾਣਜੀ ਕਹਿੰਦੀ ਮੈਂ ਫੈਸ਼ਨ ਡਿਜ਼ਾਈਨਰ ਬਣਨਾ ਹੈ। ਅੱਛਾ। ਕਹਿੰਦੀ ਮੈਨੂੰ ਆ ਮਸ਼ੀਨ ਲੈ ਕੇ।
ਕਿੰਨੇ ਦੀ ਆਈ ਅੰਦਰ ਵੀ ਤੇਰੇ ਸੋਹਣੇ ਲੱਗਦੇ ਨਾ।
ਕਿੰਨੇ ਦੀ ਸੀ?
ਨਾ, 800 ਦੀ ਲਈ ਸੀ।
400 ਦੀ ਆਈ ਹੋਣੀ ਹੈ।
ਨਾ, 800 ਦੀ ਸੀ। ਉਹ ਕੈਮਰਾ 900 ਦਾ ਸੀ।
ਕਿੰਨੀ ਕੁ ਭਾਈ ਦੀ ਆ ਇਹ?
ਇਹ ਭਾਜੀ।
ਇਹ ਕੀ ਹੋ ਗਿਆ? ਆਹ ਪੁਰਾਣਾ ਕਿਵੇਂ ਹੋ ਤੁਹਾਡਾ?
ਇਹ ਹੋਊ ਰੰਗ ਰਹਿੰਦਾ ਏ, ਰਹਿੰਦਾ ਏ।
ਇਹਦੀ ਮਾੜੀ ਮਾੜੀ ਪਾਟਿੰਗ ਪੁਟਿੰਗ ਵੀ ਕਰੀ ਜਾਂਦੀ ਨਾ?
ਕਿਵੇਂ?
ਉਵੇਂ ਵੀ ਕੁਰੀ ਜਿੰਨਾ ਸੈੱਟ ਕਰ ਤਰ ਕੇ ਬੜਾ।
ਨਾ ਨਾ, ਉਹ ਵੀ ਸੈੱਟ, ਇਹ ਨਾਪ ਲੈ ਕੇ
ਉਹਦੇ ਤੁਸੀਂ ਕਹਿੰਦੇ ਸੀਗੇ ਵੀ ਥੋੜੇ ਵੀ ਫਰਕ ਰਹਿ ਗਿਆ।
ਨਾ ਨਾ, ਨਾਪ ਲੈ ਕੇ ਬਣਦੇ ਨਹੀਂ ਇਹਦੀ। ਇਹਦੇ ਹੁਣ ਪੇਂਟ ਕਰਨ ਵਾਲਾ ਰਹਿੰਦਾ, ਆਰਜੀ ਲਾਇਆ ਜੀ, ਆਲੇ ਦੁਆਲੇ ਪੇਂਟ ਹੋਊਗਾ ਇਹਦੇ।
ਠੀਕ ਹੈ, ਠੀਕ।
ਆ ਵੀ ਰਹਿੰਦਾ ਇਹਦੇ ਪੇਂਟ ਕਰਨਾ ਥੱਲੇ।
ਮੈਂ ਮਿਸਤਰੀ ਫਿਰ ਭੇਜ ਕੇ ਉੱਤੇ।
ਹੋ ਤਾਂ ਗਿਆ, ਪੇਂਟ ਵਾਲੇ ਕਰਨਗੇ।
ਪੇਂਟ ਵਾਲੇ ਲੱਗੇ ਹੋਏ ਨੇ ਉੱਪਰ, ਲੱਕੜ ਦਾ ਕੰਮ ਹੋ ਗਿਆ। ਉਹ ਜਿੰਨਾ ਜਿੰਨਾ ਸਾਹਮਣੇ ਰੰਗ ਹੋਈ ਜਾਊਗਾ, ਪਾ ਕੇ ਉਹ ਲੋਡ ਕਰ ਦਿਆ ਕਰਨਗੇ ਉਹਨਾਂ।
ਡੇਢ ਸਾਲ ਹੋ ਗਏ ਨਾ।
ਸੀਸਾ ਵੀ ਉਹ ਚ ਪਾਉਣ ਵਾਲਾ।
ਡੇਢ ਸਾਲ, 1.75 ਸਾਲ ਹੋ ਗਏ ਨਾ। ਬਸ 2 ਸਾਲਾਂ 'ਚ ਤਿਆਰ ਹੋ ਜਾਊ।
ਆਹ ਤੇ ਟੂਟੀਆਂ ਦਾ ਕੰਮ ਤੂੰ ਕਿਵੇਂ ਪੈਸੇ ਕੱਢੇ? ਇਹ ਵੀ ਕਸਟਮਰ ਨੇ, ਉਹ ਕਹਿੰਦੇ ਅੱਜ ਪੇਮੈਂਟ ਪਾਉਣੇ ਆ, ਕੱਲ੍ਹ ਪਾਉਣੇ ਆ, ਹੁਣ ਮੈਂ ਦੁਬਾਰੇ ਪੈਕ ਕਰਨੇ ਪੈਣਗੇ।
ਆਹ ਫੁਲਕਾਰੀ ਸੂਟ ਆ ਨਾ।
ਫਿਰ ਵੀ ਤਾਂ ਬਿਜਲੀ ਪ੍ਰਾਈਵੇਟ ਹੋ ਰਹੀ ਹੈ, ਲਾਈਟ ਇੰਨੀ ਬਾਹਲਾ ਕੁਛ ਖਰਚ ਹੋਇਆ ਕਰੋ ਬਿੱਲ ਦਾ।
ਸਾਡੇ 25,000 ਆਇਆ ਹੁਣ।
ਤੇ ਮੇਰਾ ਵੀ 14,000 ਬਿੱਲ ਦਾ ਆਇਆ ਪਿਆ।
ਭਾਈ ਬਾਲਾ ਸਾਡੇ
ਸਾਡੇ ਤਾਂ ਆਏ ਵੀ ਨਹੀਂ, 4 ਮਹੀਨੇ ਹੋ ਗਏ।
ਉਹਦਾ ਐਡਾ ਹੋਊਗਾ ਚੌੜਾ।
ਆ ਬੀਬੀ ਨੂੰ ਖੋਲ ਕੇ ਦਿਖਾ ਦੋ ਆ ਇਹਦੇ ਵਿੱਚ।
ਉੱਪਰੋਂ ਖੋਲੋ, ਉੱਪਰੋਂ। ਉੱਪਰੋਂ ਖੋਲੋ, ਖੋਲੋ।
ਉਹਦੀਆਂ ਦੋ ਟਾਕੀਆਂ ਹੁੰਦੀਆਂ ਨੇ, ਇੱਕ ਛੋਟੀ, ਇੱਕ ਵੱਡੀ।
ਆ ਮੈਂ ਮੰਮੀ ਨੂੰ ਸਮਝਾਵਾਂ। ਕੱਪੜੇ ਬੰਨ੍ਹ ਕੇ ਆ ਸੀ। ਇਹ ਤਾਂ ਆਲੂ ਗੰਢਿਆਂ ਨੇ। ਅੱਛਾ। ਇਹ 'ਚ ਆਲੂ ਗੰਢੇ ਪਾ ਸਕਦੇ ਆ, ਫਰੂਟ ਪਾਉਣਾ ਉਹ ਪਾ ਸਕਦੇ ਆ। ਠੀਕ ਹੈ, ਇਹਦੇ ਵਿੱਚ ਆਪਣਾ ਉਹ ਆਊਗਾ, ਮਾਈਕ੍ਰੋਵੇਵ ਆ ਜਾਊਗਾ, ਇੱਕ ਚੌਬਰ ਆ ਜਾਊਗਾ। ਇਹਦੇ ਵਿੱਚ ਉਹਦੇ ਭਾਂਡੇ ਡਿੱਗ ਜਾਇਆ ਕਰਨਗੇ ਉਹ ਚੀਜ਼ਾਂ ਦੇ ਸਾਰੀਆਂ ਦੇ। ਆਹ ਫਰਿੱਜ ਵਾਸਤੇ ਆ, ਇੱਥੇ ਫਰਿੱਜ ਆਊਗਾ।
ਇਹ ਕਿੰਨਾ ਚਿਰ ਵਰਤੇਗੀ?
ਕੱਲੀ ਚਾਹ ਵਾਸਤੇ।
ਨਾ ਖੰਡ
ਇਹ ਵਰਤ ਬੜੇ ਬੰਦੇ ਨੇ ਕੱਢੀ ਆ ਗਈ।
ਤਾਂ ਹੀ ਪੁੱਛਦਾ ਮੈਂ।
ਬਾਹਰਲੀ ਕੰਮ ਆਊ, ਬਾਹਰਲੀ ਰਸੋਈ ਆ।
ਮੈਂ ਕਿਹੜਾ ਵੀ ਹੁਣ ਤਿਆਰ ਤੂਰ ਕਰਕੇ
ਗੰਨੀ ਤਾਂ ਬਾਹਰ ਬਰਤਨ ਨੂੰ ਤਾਂ ਇਹ ਜੇ ਰਿਪਨ ਦੀ ਬਹੂ ਬਾਹਲੀ ਚੰਗੀ, ਫਿਰ ਤੈਨੂੰ ਫਿਰ ਮੰਮੀ ਜੀ ਮੈਂ ਆਪ ਹੀ ਕਰ ਲੱਗੂ ਕੰਮ, ਫਿਰ ਤਾਂ ਬਾਹਲੀ ਵਧੀਆ ਗੱਲ ਹੈ। ਜੇ ਕਰਾਂ ਬੜੀ ਸੜੇ ਹੱਥ ਨਾਲ ਹੀ।
ਨਹੀਂ, ਮੈਂ ਤਾਂ ਉਹਨੂੰ ਇੱਕੋ ਗੱਲ ਕਹੂੰਗੀ, ਕੰਮ ਜਿੰਨਾ ਚਿਰ ਮੇਰੇ ਭਾਈ ਹੱਡ ਪੈਰ ਚੱਲਦੇ ਨੇ ਮੈਂ ਕਰੂੰਗੀ, ਤੂੰ ਬਿਜ਼ਨਸ ਸਾਂਭ ਲੈ।
ਕੰਮ ਮੈਂ ਚੱਲ 35 40 ਸਾਲ ਤੋਂ ਵਧੀਆ ਕਰੇਂਗੇ ਜੀ।
ਹਾਂ ਵੀ।
ਬੀਬੀ 70 ਸਾਲ ਦੀ ਅਜੇ ਨਹੀਂ ਖੜਦੀ ਕੋਈ ਨਾ।
ਜਿੰਨਾ ਪਰਮਾਤਮਾ ਤੰਦਰੁਸਤੀ ਰੱਖੇ, ਕੰਮ ਤਾਂ ਮੈਨੂੰ ਸ਼ੌਕ।
70 ਸਾਲ ਦੀ ਹੋ ਗਈ ਬੀਬੀ ਨੂੰ, ਉਨੇ ਕੰਮ ਕਰਦੇ ਹੋ।
ਤੇ ਮੈਨੂੰ ਕੰਮ ਤੋਂ ਡਰ ਨਹੀਂ ਲੱਗਦਾ, ਮੈਨੂੰ ਬੈਠਣ ਵਾਲਾ ਨਹੀਂ ਲੱਗਦਾ।
ਹੈਂ, ਘਰ ਤੇ ਸੋਲਾ ਹੋ ਗਏ ਨੂੰ ਪੁੱਤਾਂ ਕਹਿੰਦਾ ਹੋਰ ਵੀ।
ਵੀ ਆਹ ਕਰਦੇ, ਮੈਨੂੰ ਤਾਂ ਜਦੋਂ ਮੇਰੀ ਨੂੰਹ ਕਹਿ ਦਿੰਦੀ ਆ, ਮੰਮੀ ਚਾਹ ਕਰ ਦੇ, ਮੈਂ ਬਸ ਭੱਜੀ ਭੱਜੀ ਕਰ ਦਿੰਦੀ। ਮੰਮੀ ਮੈਂ ਤੂੰ ਖਰਾਬ ਹੋ ਜਾਂਦੀ ਆ, ਜਾਂ ਮੇਰੇ ਤੋਂ ਜ਼ਿਆਦਾ ਪੈ ਜੂ, ਤੇਰੀ ਬਣੀ ਵਧੀਆ ਲੱਗੂ। ਚਾਹ ਕਰਨ ਕੀ ਮੁੱਕ। ਪਰਿਵਾਰ ਤਾਂ ਮੈਂ ਕੰਮ ਥੋੜਾ ਕਰ ਲਿਆ, ਮਿੱਠ ਚ ਜਾਂਦਾ। ਅਹੀ ਜੀ ਨੂੰਹ ਆਵੇ ਮੇਰੀ ਧੀ ਦੇ ਮਿੱਠ ਪੈ ਹੈ, ਕੰਮ ਤਾਂ
ਧੀ ਨੂੰ ਛਡਾਉਣ ਨਾ ਆਉਣਾ ਪਵੇ ਕਿਤੇ ਸਿੱਟ ਰੱਖੀ ਹੋਵੇ।
ਤੇ ਨੂੰਹ ਖਾਤਰ ਬਣਾਈ ਹੈ ਰਸੋਈ, ਘਰ ਬਾਰ ਭਾਈ ਵਧੀਆ ਹੀ ਆਵੇ ਸਿਆਣੀ ਹਨਾ, ਤੇਰੀ ਵੀ ਸਿਆਣੀ ਹੀ ਆਊਗੀ ਭਾਈ।
ਬਹੁਤ ਵਧੀਆ।
ਮੇਰੇ ਨਾਲ
ਪਤਾ ਲੱਗ ਜੂਗਾ ਤੁਹਾਡਾ ਘਰ ਤੂੰ ਚੜ ਜਾਣਾ, ਫਿਰ ਅਸੀਂ
ਮੈਂ ਕਿਹਾ ਗੁਰਪ੍ਰੀਤ ਦੇ ਮਾਮੇ ਦੀ ਕੁੜੀ ਦਾ ਕਰਾ ਲੈਣਾ।
ਬਸ ਤੁਹਾਨੂੰ ਤਾਂ ਕੁੜੀ ਸਮਝਦਾਰ ਸਿਆਣੀ ਇੰਟੈਲੀਜੈਂਟ।
ਉਹ ਤਾਂ ਬਾਹਰ ਨੇ, ਉੱਧਰ ਹੀ ਲੈ ਜਾਣਗੇ।
ਨਾ ਨਾ, ਬਾਹਰ ਨਹੀਂ, ਬਾਹਰ ਤਾਂ ਮੈਂ ਗੁਰਲੀਨ ਨੂੰ ਵੀ ਤੋਰਦੀ, ਰਿਪਨ ਨੂੰ ਤਾਂ ਮੈਂ ਦੋਹਾਂ ਤੋਰਦੀ, ਮੈਂ ਤਾਂ ਆਪਣੀ ਵੱਡੀ ਕੁੜੀ ਨੂੰ ਵੀ ਕਹਿੰਦੀ।
ਜੇ ਜੋਤ ਨੂੰ ਨੀ ਤੋਰਦੇ।
ਹੈਂ?
ਜੋਤ ਨੂੰ ਨਹੀਂ ਤੋਰਦੇ।
ਮੈਂ ਨਹੀਂ ਤੋਰਦੀ ਉਰੇ ਤਾਂ।
ਬਾਹਰ ਹੀ ਆ, ਉਹਨਾਂ ਨੂੰ ਵੀ ਰੱਖਾਂਗੇ।
ਨਾ ਨਾ, ਕੁਛ ਨਹੀਂ ਹੈਗਾ। ਲੈ ਦੇਖ ਲਓ, ਇੱਥੇ ਸਿੰਕ ਆਊਗਾ ਭਾਂਡੇ ਵਾਲਾ, ਟੋਕਰਾ ਹੈਗਾ ਉੱਪਰ।
ਇੱਥੇ ਉੱਪਰ ਆ ਜਾਊਗਾ ਫਾਈਟਰ ਹਨਾ।
ਫਿਲਟਰ ਥੱਲੇ।
ਫਿਲਟਰ।
ਬਾਹਲਾ ਹੀ ਸੋਹਣਾ ਭੈਣੇ, ਬਾਹਲਾ ਹੀ ਸੋਹਣਾ।
ਇਹਨੂੰ ਆਹ ਦੇਖ, ਇਹਦੇ ਵਿੱਚ ਮਿਕਸੀਆਂ।
ਲੋ ਜੀ, ਆਪਾਂ ਹੁਣੇ ਹੁਣ ਆ ਗਏ ਆਂਗੇ ਤੇ ਮੱਝਾਂ ਵੀ ਦੇਖ ਕੇ ਖੜੀਆਂ ਹੋ ਗਈਆਂ, ਕੱਖਾਂ ਦੀਆਂ ਕੱਖ ਕੱਖ ਕਰਦੀਆਂ ਨੇ। ਚਾਹ ਪਾਣੀ ਕਰ ਲਿਆ ਬੀਬੀ?
ਨਾ, ਅਸੀਂ ਆਖਿਆ ਅੱਗੇ ਹਰਕੀਤ ਕੌਰ ਜੀ ਕਰਕੇ ਦੇਣਗੇ।
ਹਰਕੀਤ ਕੌਰ।
ਬੀਬੀ, ਤੂੰ ਐ ਹੱਥ ਨਾ ਕਰ।
ਚਾਹ ਨਹੀਂ ਹੁੰਦੀ ਕਰਨੀ।
ਹਰਖ ਨਾ।
ਦਾਲ ਬਣਾ ਵੀ ਲਈ ਬੀਬੀ ਮੋਠਾਂ ਦੀ। ਮਲਾ ਤਾਂ ਸਾਡੇ ਮੰਗਰੀ ਰਿੱਝ ਨੇ ਧਰਤੇ ਹੋਣਗੇ ਹੈ।
ਜਾਈ ਭੋਗ ਤੇ।
ਉਹ ਵਿੱਚ ਦੀ ਪੈਂਦੀ ਨਹੀਂ ਜਾਏ।
ਚਲ ਵਧੀਆ ਰਹਿ ਗਈ, ਭੋਗ ਤੇ ਜਾਏ। ਜਦੋਂ ਕਿਤੇ ਜਾਣਾ ਹੁੰਦਾ ਨਾ, ਸਾਰਿਆਂ ਨੂੰ ਜਾਣਾ ਪੈਂਦਾ ਹੈਗਾ ਹਨਾ। ਤੇ ਅੰਮ੍ਰਿਤ ਕੋਲੇ ਭੋਗ ਤੇ ਜਾ ਕੇ ਚਲ ਗੁਰਮੀਤ ਕੋਲ ਵਗ ਗਏ 10 ਕੁ ਮਿੰਟ। ਉਹ ਕਹਿੰਦੀ ਉਹ ਵੀ ਆਈ ਸੀ ਭੋਗ ਤੇ, ਕਹੀਂ ਚਲੋ ਵੀ ਸਾਡੇ ਕੋਲੇ ਸਾਡਾ ਘਰ ਦੇਖਿਆ। ਉਹ ਕਹਿੰਦੀ ਉਹ ਵਿਆਹ ਵੇਲੇ ਸਾਥੋਂ ਹੁਣ ਹੋਇਆ, ਮਿਸਤਰੀ ਹਟ ਗਏ, ਉਹ ਇਕੱਲੇ ਪਾਲਸ ਵਾਲੇ ਮਿਸਤਰੀ ਰਹਿ ਗਏ, ਪਾਲਸ ਕਰੀ ਜਾਂਦੇ ਨੇ ਜੋੜੀਆਂ ਤੇ। ਬਣਾਉਂਗੇ ਮੱਝਾਂ ਹੈ? ਜੁੱਤੀ ਬਦਲ ਕੇ ਜਾਵਾਂ ਹਨਾ, ਤੇ ਗੋਹੇ ਚ ਲਿਬੜ ਕੱਪੜੇ ਤਾਂ ਹੁਣ ਫਿਰ ਇਹੀ ਰੱਖਣੇ ਪੈਣਗੇ। ਉਹ ਹੁਣ ਤੇ ਮੈਂ ਗੋਹਾ ਵੱਢ ਦੇਣਗੀਆਂ ਸਾਰਾ। ਦਾਣਾ ਦੂਣਾ ਪਾਇਆ ਹੋਇਆ? ਪਾਇਆ ਨਹੀਂ?
ਦੋ ਨੂੰ ਨਹੀਂ ਪਾਇਆ।
ਦੋ ਨੂੰ ਤਾਂ ਮੈਂ ਤੜਕੀ ਪਾ ਕੇ ਗਈ ਸੀ ਇਕੱਠੇ ਕਰਕੇ ਕੱਖ। ਬੁਗਾ ਪਾ ਰੱਖੇ ਟੋਡੀਆਂ ਨੇ, ਵੇਖ ਕੇ ਆਈ ਖੜੀਆਂ ਹੋ ਗਈਆਂ। ਆ ਕਿਤੇ ਨਹੀਂ ਗਈ, ਆ ਗਈ। ਉਹ ਮਾਂਜਾ ਮੈਂ ਸਾਰਾ ਅੱਜ ਤਾਂ ਮਾਸੀ ਮਾਂਜਾ ਵੀ ਮੈਂ ਸੱਚ ਸਿੱਟ ਗਈ ਕੱਟੀਆਂ ਦੇ ਵਿਚਾਲੇ। ਤੀਲਾਂ ਤੀਲਾਂ ਕਰੀਆਂ ਪਈਆਂ ਨੇ ਸਾਰੀਆਂ ਤੀਲਾਂ ਚੁੱਕ ਕੇ ਪਾਉਣ ਵਾਲਿਆਂ ਨੂੰ ਖੋਲੀ ਚ ਖੰਡਾਈਆਂ ਪਈਆਂ ਕੱਟੀਆਂ ਨੇ। ਹੋਰ ਹਵਾ ਚੱਲਦੀ ਤੇ ਛੋਟੀਆਂ ਕੱਟੀਆਂ ਹਰ ਕੇ ਇੱਥੇ ਬੰਨ ਕੇ ਗਏ। ਹਾਂ ਹਾਂ।
ਬੰਨ੍ਹਦੀ ਆ ਹੁਣ ਤਾਂ ਬੰਨਣ ਦੀ ਜਦੋਂ ਆ ਗਈ। ਦਾਣਾ ਰਹਿ ਗਿਆ ਦੋ ਕੁ ਨੂੰ ਪਾਉਣ ਵਾਲਾ। 3 ਵੱਜ ਗਏ, ਅੱਗੇ ਮੈਂ 2:45 ਬੰਨਦਾ
ਹੂੰ, 3:30 ਚ 3:45 ਹੋਣ ਵਾਲੇ ਨੇ।
ਹੁਣ।
ਹੂੰ।
ਅੱਛਾ ਜੀ, ਤੇਰਾ ਮਾਮਾ ਤਾਂ ਕਹਿੰਦਾ 3 ਵੱਜ ਗਏ। ਅਸੀਂ ਇੱਕ ਗੱਡੀ ਤੇ ਗਏ ਸੀ।
3:15 ਹੋ ਗਏ, 20 ਮਿੰਟ ਹੋ ਗਏ।
ਆ ਚੱਲ ਕੋਈ ਨਾ, ਅੱਧਾ ਘੰਟਾ ਲੇਟ ਹੋ ਗਈਆਂ ਮੱਝਾਂ। ਤੇਰਾ ਮਾਮਾ ਤਾਂ ਕਹਿੰਦਾ ਹੋਰ ਅਸੀਂ ਆਪਦੀ ਗੱਡੀ ਕੱਢਦੇ, ਕਿਸੇ ਨੇ ਕਹਿੰਦਾ ਸਾਡੇ ਨਾਲ ਹੀ ਵਗ ਜਾਓ, ਉਹਨੇ ਫੋਨ ਕਰਤਾ, ਕਹਿੰਦਾ ਆਪਾਂ ਇਕੱਠੇ ਚੱਲਾਂਗੇ। ਫਿਰ ਅਸੀਂ ਉਹਨਾਂ ਨਾਲ ਵਗ ਗਏ। ਹਟ ਜਾਣੀ ਕਿਵੇਂ ਟੀਲਾ ਟੀਲਾ ਖੰਡਿਆਤੀਆਂ। ਮਾਸੀ ਨੂੰ ਆਏ ਨੀ ਵੀ ਆਹ ਕੁਰਲੀ ਚ ਪਸ਼ੂ ਬੰਨੇ ਪਏ ਨੇ, ਇਹਨਾਂ ਮੂਹਰੇ ਸਿੱਟ ਗਈ ਮੰਡ। ਆ ਜਾ ਆ ਜਾ, ਕਿਵੇਂ ਹੇਠਾਂ ਖੰਡਿਆਈਆਂ ਨੇ, ਇੱਧਰ ਹੋ ਜਾ ਨੀ, ਆ ਜਾ। ਓਹੋ, ਆ ਜਾ ਆ ਜਾ, ਭੱਜ। ਆ ਕੱਟੀਆਂ ਜਿਹੀਆਂ ਬਾਹਲਾ ਔਖਾ ਕਰਦੀਆਂ। ਆ ਜਾ ਫੜ। ਲਓ ਜੀ, ਆਪਣੀ ਖੁਰਲੀਆਂ ਆ ਗਈਆਂ।
ਦੁਕਾਨ ਨੂੰ ਭੱਗ ਜਾਂਗੇ।
ਲੈ ਦੂੰਗਾ।
ਆਪਾਂ ਖੁਰਲੀਆਂ ਬਣਵਾ ਲਈਆਂ ਕੱਟੀਆਂ ਦੀਆਂ। ਊਂ ਤਾਂ ਭਾਰੀ ਨੇ, ਖਿੱਚੀਆਂ ਨਹੀਂ ਜਾਂਦੀਆਂ ਹਨਾ।
ਨਾ, ਭਾਰੀ ਕੁੱਟਣੀਆਂ ਨੇ।
ਜੇ ਕੱਟੀਆਂ ਨਾ ਅਲਟਾਉਣ ਫੇਰ ਚੰਗੀ ਗੱਲ ਹੈ।
ਇਹ ਚ ਕੱਪੜਾ ਮਾਰਨਾ ਪਊ ਨਾ।
ਹਾਂ, ਬੁਰਜਾ ਜਿਹੜਾ ਵੱਢਿਆ ਹੈਗਾ, ਆਪਾਂ ਸੈੱਟ ਕਰਦੇ ਆ ਸੈਟਿੰਗ ਇਹਨਾਂ ਦੀ।
ਕੱਪੜਾ ਮਾਰ, ਹੱਥਾਂ ਨਾਲ ਲੱਗ ਜੂ ਇਹ। ਕੱਪੜਾ ਲੈ ਲੈ।
ਪੋਚਾ ਲਾਵਾਂ। ਆਹ ਫੇਰ ਮੈਂ ਗਿੱਲਾ ਹੈਗਾ, ਨਾਲ ਲੱਗ ਜੂ ਸਾਰਾ ਕੁਛ। ਇਹ ਤੇ ਖਰਚਾ ਆ ਗਿਆ 3200 ਦੀਆਂ ਦੋ ਬਣ ਗਈਆਂ, 1600 ਦੀ ਇੱਕ। ਵਿੱਚ ਹੀ ਲੇਬਰ ਦਾ ਖਰਚਾ, ਵਿੱਚ ਹੀ ਆ ਲੋਹੇ ਦੀਆਂ ਪੱਤੀਆਂ ਪੁੱਤੀਆਂ, 800 ਦਾ ਢੋਲ ਆ ਗਿਆ। ਇੱਕ ਢੋਲ ਆ ਵਿਚਾਲੋਂ ਵੱਢ ਕੇ ਦੋ ਬਣ ਗਏ।
ਤੂੰ ਤਾਂ ਫਿਰ ਮੱਝਾਂ ਬੰਨ੍ਹਦੇ ਬੰਨ੍ਹਦੇ ਹੀ ਮੁੜ ਆਇਆ, ਮੱਝਾਂ ਬੰਨ੍ਹ ਕੇ ਬਸ ਅਜੇ ਕੱਪੜੇ ਬਦਲੇ।
ਉਹ ਫਿਰ ਫੋਨ ਕਰਤਾ ਤੇ ਉਹਨੇ ਮੈਨੂੰ ਕਹਿੰਦਾ ਲੈ ਆ ਤੇ ਤੜਕੇ ਦਾ ਕਰਿਆ ਫੋਨ ਉਹਨੇ।
ਨਹੀਂ, ਉੱਥੋਂ ਹੋਰ ਲੈ ਜਾਂਦਾ ਕੋਈ।
ਆਏਂ ਕਿਵੇਂ ਲੈ ਜਾਂਦਾ? ਕਰਾਈਆਂ ਤਾਂ ਮੈਂ ਨੇ।
ਅੱਛਾ।
ਢੋਲ ਮੇਰਾ, ਆਏਂ ਕਿਵੇਂ ਲੈ ਜੂ ਕੋਈ?
ਨਹੀਂ, ਐ ਕਹਿੰਦੇ ਮੁੱਲ ਕਦੇ ਦੇ ਸਾਨੂੰ।
ਆਏਂ ਕਿਵੇਂ ਦੇ ਦੂੰਗਾ? ਇਹਨੇ ਕਰਾਈਆਂ ਨੇ ਉਸੀ ਦੀ।
ਲੋ ਜੀ, ਆਪਣਾ ਖੁਰਲੀਆਂ ਹੋ ਗਈਆਂ ਤਿਆਰ। ਇਹ ਦੂਜੀ ਖੁਰਲੀ ਨਾਲ ਸਾਤੀਆਂ ਪਾਈਆਂ ਲਵੀ।
ਔਰ ਹੁਣ 3200 ਦਾ ਕੀ ਆਉਂਦਾ ਉਹਦੇ ਦੱਸੀ ਮੈਨੂੰ?
ਹੈ।
7000 ਦਾ 1000 ਇੱਟੀ ਆਉਂਦੀ।
ਹਾਂ।
ਫੇਰ 800 ਰੁਪਏ ਦਿਹਾੜੀ ਦਾ ਮਿਸਤਰੀ ਦਾ।
ਫਿਰ ਸੀਮੈਂਟ ਬਾਜਰੀ।
4000 ਰੁਪਏ ਸੀਮੈਂਟ ਬਾਜਰੀ, 5000 ਆਹ 10,000 ਚ ਪੈਂਦੀ ਖੁਰਲੀ, 10,000 ਰੁਪਏ ਲੱਗਦਾ।
ਚੱਲ ਹੁਣ ਸੈੱਟ ਕਰਕੇ ਇਹਨਾਂ। ਉਹ ਝੋਟੀ ਨੀ ਖੁੱਲੀ ਮੈਥੋਂ, ਕਿੱਲ ਮੋਟਾ ਪੈ ਗਿਆ ਅੱਜ ਉਹਦੇ। ਖੁਰਲੀ ਤੇ ਅੰਦਰ ਬੰਨਣੀ ਸੀ ਜਿਹੜੀ। ਉਹ ਤਾਂ ਮੈਂ ਕੱਪੜਾ ਮਾਰਤਾ, ਇੱਕ ਸਾਫ ਹੀ ਆ ਹੁਣ ਤਾਂ।
ਆਇਆ ਇਹਦਾ ਮੱਥਾ ਜਿਹਾ ਪੁੰਝ।
ਲੋ ਜੀ, ਰੈਡੀਮੇਡ ਖੁਰਲੀਆਂ ਵੀ ਆ ਗਈਆਂ, ਕੱਪੜਿਆਂ ਦੇ ਅੰਦਰ ਖੁਰਲੀਆਂ ਵੀ ਆ ਗਈਆਂ।
ਕਿਹਾ ਤਾਂ ਡਰਨੀ ਹੈ ਦੇਖ ਕੇ ਵੀ ਕੀ ਹੈ ਇਹ ਵਿੱਢ।
ਆਪਣਾ ਤਾਂ ਉਹ ਤਾਂ
ਇੱਥੇ ਆ ਕਿੱਲੇ ਕੋਲ ਫਿੱਟਾ ਹੋਊ।
ਹੈਂ?
ਆ ਕਿੱਲੇ ਕੋਲ।
ਮਤਲਬ ਕੋਈ ਉਧਰ ਚੱਕ ਕੇ ਉਧਰ ਚੱਕ ਕੇ ਤੜਕੇ ਨੂੰ ਮੁੱਧੀ ਮਾਰੀ ਪਈ ਹੋਵੇ। ਹਾਂਜੀ। ਲਾ।
ਆ ਤਾਂ ਫਿਰ ਟਾਹ ਕਿੱਲੇ ਤਾਂ ਖਾ ਲੈਣੀ ਉਹਨੇ।
ਭਾਈ ਕੀ ਪਤਾ, ਹੁਣ ਧਰੇ ਤੋਂ ਪਤਾ ਲੱਗੂਗਾ।
ਅਰੇ ਆ ਇੱਧਰੋਂ ਖਾ ਲੂਗਾ, ਇੱਧਰੋਂ ਖਾ ਲੂਗੀ, ਇਹਨੂੰ ਤਾਂ ਸੈੱਟ ਆਦਾ ਕਿੱਲੇ ਪੱਟਣ ਦੀ ਲੋੜ ਨਹੀਂ।
ਮੁੱਧੀ ਤਾਂ ਨਹੀਂ ਮਾਰਦੀ?
ਨਹੀਂ, ਮੁੱਧੀ ਨਹੀਂ ਮਾਰਦੀ ਹੈਗੀ, ਉਹਦੀ ਆਪਾਂ ਬੰਨ ਲਾਂਗੇ।
ਫਿਰ ਉਹ ਤੇ ਉੱਥੇ
ਹੈ ਉਹ ਕਿੱਲਾ ਕੱਢ ਕੇ ਹੈ, ਇੱਧਰ ਤਾਂ ਨਾਲ ਹੈ, ਇੱਥੇ ਕਿੱਲੇ ਕੱਢ ਕੇ ਨਾਲ ਇਹਦੇ ਇੱਧਰੋਂ ਉਰੇ ਕਿੱਲੇ ਕੱਢ ਕੇ ਬੰਨ ਦਾਂਗੇ ਨਾਲ।
ਇਧਰਲੇ ਪਾਸੇ ਥੱਲੇ ਕਿੱਲ ਕੱਢ ਕੇ।
ਹਾਂ, ਕਿੱਲੇ ਦੇ ਨਾਲ ਕਿੱਲੇ ਦਾ ਰੱਸੀ ਪਈ ਉੱਤੇ ਦੇ ਤੰਤ ਨਾਲ।
ਇਹ ਤਾਂ ਜੇ ਗਰਮੀਆਂ ਚ ਬਾਹਰ ਲੋੜ ਹੋਊ, ਭਲਾ ਵਿਹੜੇ 'ਚ ਧਰ ਲਾ ਹਨਾ, ਉਹ ਉੱਥੇ ਬਾਹਰਲੇ ਚ।
ਕਿਤੇ ਮਰਜ਼ੀ ਧਰ ਲੈਣਾ।
ਫਿਰ ਆਹ ਕਿੱਲਾ ਪੱਟ ਕੇ
ਉਹ ਲਈ ਚੱਕ ਕੇ। ਫਿਰ ਦੇਖਾਂਗੇ।
ਉਹ ਕਿੱਲੇ ਚ ਵਿੱਥ ਘੱਟ।
ਨਹੀਂ, ਫਿਰ ਆਪਾਂ ਕਿੱਲੇ ਪੱਟ ਲਾਂਗੇ। ਹਟ ਜਾ, ਹਟ ਲੈ ਕੇ।
ਦਾਦੀ ਪੋਤੀ ਫੋਟੋਆਂ ਖਿੱਚਣ।
ਇੱਕ ਤਾਂ ਆ ਗਈ ਸਾਡੀ ਦੇਖੀ।
ਫੋਟੋਆਂ ਵੀ ਖਿੱਚਦੇ।
ਨਹੀਂ ਕੀਤੀ ਹੈਗੀ ਫਤਿਹਗੜ੍ਹ ਤੋਂ।
ਫਤਿਹਗੜ੍ਹ ਤਾਂ ਆਪਾਂ ਤੋਂ ਕੁਝ ਵੀ ਨਹੀਂ ਹੋਇਆ, ਭੀੜ
ਕੱਲ ਹੋ ਜਾਊ, ਰਿਪਨ ਜਾਊਗਾ ਟਰਾਲੀ 'ਚ। ਉਹ ਟਰਾਲੀ ਕਰੀ ਬੂਟੇ ਕਾਲ ਜੱਟ ਤਿਆਰ ਕਰੀ ਫਿਰਦੇ ਨੇ ਮਿਸਰਾ ਪਿਆ।
ਲੋਟ ਆ ਆ ਫਿਰ ਭਾਈ ਸੇ ਕਿੱਲੇ ਨਾਲ ਵੱਜ ਜੂ।
ਇਹਦੇ ਨਾਲ ਮੈਸ ਵੱਜੂ, ਇਹਦੇ ਤਾਂ ਮੈਸ ਹੈ।
ਮੈਂ ਐਸਾ।
ਆਹ ਜੋ ਕੱਟੀ।
ਝੋਟੀਆਂ।
ਫਿਰ ਨਾਲ ਇੱਕ ਝੋਟੇ ਵੱਜਣਗੇ, ਥੱਲੇ ਰੱਸੀ ਪਾ ਕੇ ਬੰਨ ਦੇ।
ਇੱਥੇ ਦੇਖ ਹੁਣ ਕਿਵੇਂ ਵਿੱਡ ਬਣੂ ਇਹਨਾਂ ਦਾ।
ਇੱਥੇ ਆ ਕੀਲਾ ਤਾਂ ਹੈਗਾ।
ਆਹ ਪੱਟਣਾ ਪਊ ਨਾ ਇੱਧਰਲਾ।
ਨਹੀਂ, ਉਹ ਝੋਟੀ ਆ ਜਿਹੜੀ ਉਹ ਕੱਟੀ ਆ, ਉਹ ਇੱਥੇ ਬੈਠੀ ਹੁੰਦੀ ਆ ਜੇ ਤੜਕੇ ਮੈਂ ਆਉਣੀ ਹੁੰਨੀ ਆ।
ਉਹ ਤਾਂ ਇੱਧਰ ਬੈਠੀ ਜਾਣਗੀਆਂ ਯਾਰ, ਇੱਧਰ ਹੀ ਗੱਲ ਕਰਦਾ, ਇੱਧਰ ਨਾ ਤੂੰ ਉਹ ਕਰ।
ਇੱਧਰ ਨੂੰ ਕਰ, ਕੀਲਾ ਕੱਢਣਾ ਪਊ।
ਉਹ ਨਹੀਂ, ਤੂੰ ਨਹੀਂ ਸਮਝੀ। ਆਹ ਤਾਂ ਹੁਣ ਕੱਟ ਦਾਂਗੇ, ਇੱਕ ਤਾਂ ਸਰਜੂ ਇਹਦੇ ਨਾਲ।
ਹਾਂ।
ਜਿਹੜੀ ਉਹ ਵੱਡੀ ਕੱਟੀ ਆ ਇੱਥੇ ਬੈਠੀ ਹੁੰਦੀ ਆ, ਮੈਨੂੰ ਪਤਾ ਆਹ ਛੋਟੀ ਕੱਟੀ ਇੱਧਰ ਹੁੰਦੀ ਉਹ। ਲੋ ਜੀ, ਆਪਣਾ ਕੱਟੀਆਂ ਦਾ ਮਸਲਾ ਹੱਲ ਹੋ ਗਿਆ, ਕਿਉਂਕਿ ਆਪਾਂ ਨੂੰ ਸਵੇਰੇ ਹਨਾ ਧੁੰਦ ਪੈਂਦੀ ਸੀ, ਧੁੰਦ ਪੈਂਦੀ ਸੀ ਬਾਹਰਲੇ ਸਾਈਡ ਦੇ ਵਿੱਚ ਕੱਟੀਆਂ ਨੂੰ, ਦੋ ਨੂੰ, ਦੋ ਛੋਟੀਆਂ ਕੱਟੀਆਂ, ਦੋ ਵੱਡੀਆਂ ਨੂੰ ਬਾਹਰੇ ਕੱਖਾਂ ਤੇ ਬੰਨਣੀਆਂ ਪੈਂਦੀਆਂ ਸੀ। ਹੁਣ ਆਪਾਂ ਨੂੰ ਬਾਹਰੇ ਨਹੀਂ ਕੱਢਣੀਆਂ ਪੈਣੀਆਂ, 9 ਵਜੇ ਬਾਹਰੇ ਕੱਢਿਆ ਕਰਾਂਗੇ, ਕਿਉਂਕਿ ਹੁਣ ਧੁੰਦ ਬਹੁਤ ਪੈਂਦੀ ਆ, ਹਵਾ ਵੀ ਬਹੁਤ ਚੱਲਿਆ ਕਰੂਗੀ ਹੁਣ ਹਨਾ। ਤੇ ਚਲੋ ਆਪਣਾ ਕੰਮ ਹੋ ਗਿਆ ਸੁੱਧ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਜਿਹੜਾ ਕੁਝ ਕਰਦਾ ਚੰਗਾ ਹੀ ਕਰਦਾ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।